ਤੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਨੇ ਉਸ ਉੱਪਰ ਪਿ*ਸ/ਤੋ.ਲ ਤਾਣ ਦਿੱਤੀ ਅਤੇ ਕਹਿਣ ਲੱਗੇ ਕਿ ਨਕਦੀ ਉਹਨਾਂ ਦੇ ਹਵਾਲੇ ਕਰ ਦਵੋ। ਇੰਨੇ ਦੇ ਵਿੱਚ ਨੌਜਵਾਨ ਵੱਲੋਂ ਗੱਲੇ ਦੇ ਵਿੱਚ ਪਈ 50,000 ਦੀ ਨਕਦੀ ਕੱਢ ਲਈ ਗਈ ਤੇ ਮੌਕੇ ਤੋਂ ਫਰਾਰ ਹੋ ਗਏ। ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਉਸ ਵਕਤ ਪੂਰਾ ਸ਼ਹਿਰ ਦਹਿਲ ਗਿਆ ਫਗਵਾੜਾ, ਜਦੋਂ ਪਿ*ਸ/ਤੋ.ਲ ਦੀ ਨੋਕ ਤੇ ਲੁਟੇਰਿਆਂ ਦੇ ਵੱਲੋਂ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ। ਮੈਡੀਕਲ ਸਟੋਰ ਤੋਂ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਕੇ। ਜਾਣਕਾਰੀ ਦਿੰਦਿਆਂ ਬਾਂਸਲ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਕਿ ਕਰੀਬ 9:15।
ਨਾਮ ਤੁਹਾਡਾ ਜੀ?
ਮੈਂ ਰਮੇਸ਼ ਕੁਮਾਰ ਹੈ ਜੀ।
ਹਮੇਸ਼ਾ ਹੀ ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕਲ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਅਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਅਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਅਤੇ ਉਹ ਜਿੰਨਾ ਗੱਲਾ 'ਚ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲੋਂ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ।
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ।
ਹਾਂਜੀ।
ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਤੇ ਇੱਧਰੋਂ ਆਏ ਜੀ ਬਸ ਤੇ ਇੱਧਰ ਚਲੇ ਗਏ।
ਅੱਛਾ। ਕਾਹਤੇ ਸੀ ਉਹ?
ਮੋਟਰਸਾਈਕਲ 'ਤੇ ਜੀ।
ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਸਾਨੂੰ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਇਆ ਜੀ।
ਹੂੰ। ਹੋਰ ਕੀ ਲਗੇ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ, ਵੀ ਜੋ ਪੈਸਾ ਹੈਗਾ ਦੇ ਦਿਓ।
ਹੂੰ। ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੰਗੇ ਸੀ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ।
ਹੂੰ ਹੂੰ।
ਇੱਕ ਬੰਦੇ ਨੇ ਇਹਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਆ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਜੀ?
10-15 ਮਿੰਟ ਬਾਅਦ ਹੀ ਆਏ ਜੀ।
ਆ ਗਏ ਸੀ।
ਕੁਝ ਮਾਮਲਾ ਕੁਝ ਨਹੀਂ ਜੀ, ਇੱਥੇ ਤਕਰੀਬਨ 9:25 ਮਿੰਟ ਟਾਈਮ ਸੀਗਾ।
ਕੀ ਹੈ ਜਿਹੜਾ?
ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ 'ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ 'ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜਦੋਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ 'ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ 40, 50, 60 ਹਜ਼ਾਰ ਰੁਪਇਆ ਕੱਢ ਕੇ ਲੈ ਗਿਆ। ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆ, ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ,
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀਗੀ?
ਹਾਂਜੀ ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਅਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ 'ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
CCTV ਕੈਮਰੇ 'ਚ ਆਏ ਬੰਦੇ?
CCTV ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਕੀ ਨਾਮ ਤੁਹਾਡਾ?
ਮੈਂ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕਲ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਅਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਅਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਅਤੇ ਉਹ ਜਿੰਨਾ ਗੱਲਾ 'ਚ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ।
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ।
ਹਾਂਜੀ।
ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਇਹ ਇੱਧਰੋਂ ਆਏ ਜੀ ਬਸ।
ਅੱਛਾ।
ਤੇ ਇੱਧਰ ਚਲੇ ਗਏ।
ਕਾਹਤੇ ਸੀ ਉਹ?
ਇਹ ਮੋਟਰਸਾਈਕਲ 'ਤੇ ਜੀ।
ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਸਾਨੂੰ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਇਆ ਜੀ।
ਹੂੰ। ਹੋਰ ਕੀ ਲੈ ਗਏ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ, ਵੀ ਜੋ ਪੈਸਾ ਹੈਗਾ ਦੇ ਦਿਓ।
ਹੂੰ। ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੰਗੇ ਸੀ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ, ਇੱਕ ਬੰਦੇ ਨੇ ਇਹਨਾਂ ਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਹੂੰ ਹੂੰ। ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਜੀ?
10-15 ਮਿੰਟ ਬਾਅਦ ਹੀ ਆਏ ਜੀ।
ਆ ਗਏ ਸੀ।
ਕੋਈ ਮਾਮਲਾ ਕੁਛ ਨਹੀਂ ਜੀ, ਇੱਥੇ ਤਕਰੀਬਨ 9:25 ਮਿੰਟ ਟਾਈਮ ਸੀਗਾ।
ਕੀ ਹੈ ਜਿਹੜਾ?
ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ 'ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ 'ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜੱਦੋ-ਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ 'ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ 40, 50, 60 ਹਜ਼ਾਰ ਰੁਪਇਆ ਕੱਢ ਕੇ ਲੈ ਗਿਆ। ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆ, ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ।
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਇਹ ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਹਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਨੂੰ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ 'ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਜੇ ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
CCTV ਕੈਮਰੇ 'ਚ ਆਏ ਬੰਦੇ?
CCTV ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਕੀ ਨਾਮ ਤੁਹਾਡਾ ਜੀ?
ਮੈਂ ਰਮੇਸ਼ ਕੁਮਾਰ ਹੈ ਜੀ।
ਹਮੇਸ਼ਾ ਹੀ ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕਲ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ,
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ।
ਹਾਂਜੀ।
ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਇਹ ਇੱਧਰੋਂ ਆਏ ਜੀ ਬਸ ਤੇ ਇੱਧਰ ਚਲੇ ਗਏ।
ਅੱਛਾ, ਕਾਹਤੇ ਸੀ ਉਹ?
ਇਹ ਮੋਟਰਸਾਈਕਲ ਤੇ ਜੀ।
ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਹੈ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਸਾਨੂੰ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਇਆ ਜੀ।
ਹੂੰ। ਹੋਰ ਕੀ ਲਗੇ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ, ਵੀ ਜੋ ਪੈਸਾ ਹੈਗਾ ਦੇ ਦਿਓ।
ਹੂੰ। ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੰਗੇ ਸੀ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ, ਇੱਕ ਬੰਦੇ ਨੇ ਇਹਨਾਂ ਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਹੂੰ ਹੂੰ। ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਜੀ?
10-15 ਮਿੰਟ ਬਾਅਦ ਹੀ ਆਏ ਜੀ।
ਆ ਗਏ ਸੀ।
ਕੋਈ ਜੀ ਮਾਮਲਾ ਕੁਝ ਨਹੀਂ ਜੀ, ਇੱਥੇ ਤਕਰੀਬਨ 9:25 ਮਿੰਟ ਟਾਈਮ ਸੀਗਾ।
ਕੀ ਹੈ ਜਿਹੜਾ?
ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ 'ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜਦੋਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ 'ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ 40, 50, 60 ਹਜ਼ਾਰ ਰੁਪਇਆ ਕੱਢ ਕੇ ਲੈ ਗਿਆ। ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆ, ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ,
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਅਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ 'ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
CCTV ਕੈਮਰੇ 'ਚ ਆਏ ਬੰਦੇ?
CCTV ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਕੀ ਨਾਮ ਤੁਹਾਡਾ ਜੀ?
ਮੈਂ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਸਿੰਘ, ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕੋਜ਼ ਦੇ ਨਾਮ ਤੇ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ।
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ।
ਹਾਂਜੀ।
ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਤੇ ਇੱਧਰੋਂ ਆਏ ਜੀ ਬਸ ਤੇ ਇੱਧਰ ਚਲੇ ਗਏ।
ਅੱਛਾ। ਕਾਹਤੇ ਸੀ ਉਹ?
ਮੋਟਰਸਾਈਕਲ ਤੇ ਜੀ।
ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਸਾਨੂੰ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਇਆ ਜੀ।
ਹੂੰ। ਹੋਰ ਕੀ ਲੈ ਗਏ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ, ਵੀ ਜੋ ਪੈਸਾ ਹੈਗਾ ਦੇ ਦਿਓ।
ਹੂੰ। ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਲਏ ਪੈਸੇ ਮੰਗੇ ਸੀ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ, ਇੱਕ ਬੰਦੇ ਨੇ ਇਹਨਾਂ ਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਹੂੰ ਹੂੰ। ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਜੀ?
10-15 ਮਿੰਟ ਬਾਅਦ ਹੀ ਆਏ ਜੀ।
ਆ ਗਏ ਸੀ।
ਕੋਈ ਨਹੀਂ, ਮਾਮਲਾ ਕੁਝ ਨਹੀਂ ਜੀ, ਇੱਥੇ ਤਕਰੀਬਨ 9:25 ਮਿੰਟ ਟਾਈਮ ਸੀਗਾ।
ਕੀ ਹੈ ਜਿਹੜਾ?
ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ 'ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜੱਦੋ-ਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ 'ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ 40, 50, 60 ਹਜ਼ਾਰ ਰੁਪਇਆ ਕੱਢ ਕੇ ਲੈ ਗਿਆ ਵਾ। ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆ, ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ।
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਹਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ 'ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
CCTV ਕੈਮਰੇ 'ਚ ਆਏ ਬੰਦੇ?
CCTV ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਦਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਕੀ ਨਾਮ ਤੁਹਾਡਾ?
ਮੈਂ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਸਿੰਘ, ਕਿਹੜੀ ਦੁਕਾਨ ਕਰਦੇ ਆ?
ਬਾਂਸਲ ਮੈਡੀਕੋਜ਼ ਦੇ ਨਾਮ ਤੇ ਜੀ, ਹਰਗੋਬਿੰਦ ਨਗਰ।
ਕਿਹੜੀ ਜਗ੍ਹਾ ਆ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀਗਾ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ 'ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ।